ਸਾਰਿਆਂ ਨੂੰ, ਭੂਈ ਨੇ ਮੈਨੂੰ ਸਪੈਸ਼ਲ ਕੇਕ ਬਣਾ ਕੇ ਦਿੱਤੀ।
ਵੀਰ ਭੂਈ ਨੇ ਮੈਨੂੰ ਸਪੈਸ਼ਲ ਕਾਈਟ ਬਣਾ ਕੇ ਦਿੱਤੀ।
ਹਾਂ।
ਇਹ ਸਪੈਸ਼ਲ।
ਬੋਲੋ ਫਤਿਹ, ਸਾਰਿਆਂ ਨੂੰ ਹੈਪੀ ਲੋਹੜੀ।
ਹੈਪੀ ਲੋਹੜੀ।
ਸਾਰਿਆਂ ਨੂੰ।
ਸਾਰਿਆਂ ਨੂੰ ਹੈਪੀ ਲੋਹੜੀ।
ਠੀਕ।
ਕਿੰਨੇ ਕਿੰਨੇ ਕਾਈਟਾਂ ਚੜਾਈਆਂ ਪੁੱਛੋ।
ਸਾਰਿਆਂ ਨੇ ਚੜਾਈਆਂ।
ਸਾਰਿਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਹੈਪੀ ਲੋਹੜੀ। ਵਾਹਿਗੁਰੂ ਸਾਰਿਆਂ ਘਰਾਂ ਵਿੱਚ ਰੌਣਕਾਂ ਬਖਸ਼ਣ। ਤੇ ਆਹ ਪਤੰਗ ਆ ਜਿਹੜੀ, ਇਹ ਮੈਂ ਲੁੱਟੀ ਆ।
ਬਹੁਤ ਸੋਹਣਾ ਕੰਮ ਦੱਸਣ ਡਏ, ਲੁੱਟੀ ਆ ਤੇ।
ਕਿਉਂਕਿ
ਪਤੰਗ ਆ ਵਾਲੀ।
ਪਤੰਗਾਂ ਚੜਾਉਣ ਦਾ ਇੱਕ ਵੱਖਰਾ ਮਜ਼ਾ। ਜਿੰਨਾ ਚਿਰ ਆਪਾਂ ਪਤੰਗਾਂ ਲੁੱਟਦੇ ਨਹੀਂ ਨਾ, ਓਨਾ ਚਿਰ ਲੋਹੜੀ ਦਾ ਮਜ਼ਾ ਨਹੀਂ ਆਉਂਦਾ, ਹੈਨਾ? ਤੇ
ਹਨਾ?
ਚੱਲਣ ਡਈਆਂ ਪਤੰਗਾਂ, ਚੜਾਉਣ ਡਏ ਆ। ਆਹ ਵੇਖੋ ਡੋਰ ਮੇਰੀ ਫਤਿਹ ਨੇ।
ਬੋਲੋ ਹੁਣ।
ਨਹੀਂ।
ਚਾਚੂ ਕਹਿੰਦੇ ਇੱਧਰ ਆ ਜਾ।
ਨਹੀਂ।
ਜਾਣਾ? ਆ ਸਾਰੇ ਸਾਡੇ ਪਿੰਡ ਦੀਆਂ ਪਤੰਗਾਂ ਚੜ੍ਹਨ ਡਈਆਂ।
ਹਾਂ, ਤੇ ਆਹ ਵੇਖੋ ਮੈਂ ਵੀ ਲੱਗਾ ਚੜਾਉਣ।
ਚੜ੍ਹਦੀ ਚੁੜ੍ਹਦੀ ਨਹੀਂ ਹੈਗੀ ਪਰ ਸਾਬੀ ਕੋਲ।
ਥੱਲੇ ਬਹੁਤ ਪਈਆਂ ਵਾ ਤੇ ਉੱਤੇ ਵੀ ਆ ਮੇਰੇ ਕੋਲ।
ਫਤਿਹ ਦੀ ਸਪੈਸ਼ਲ ਕਾਈਟ ਆ ਵਿੱਚ।
ਲੋਹੜੀ ਮੰਗਣਾ ਹੀ ਮਾੜਾ ਜਿਹਾ, ਉਹਨਾਂ ਨੂੰ ਵਿਖਾ ਦਈਏ। ਲਿਆ। ਚੜਾਉਣ ਡਿਆ ਪਤੰਗ ਮਾਰ ਜ਼ੋਰ ਜ਼ੋਰ ਚ ਦੀ। ਉਹ ਚੜ੍ਹਨ ਡਈ ਆ ਫਤਿਹ ਦੀ ਪਤੰਗ ਤੇ ਲੱਗਾ ਜ਼ੋਰ ਜ਼ੋਰ ਚ ਦੀ ਆਵੇ, ਗੁੰਝਲਾਂ ਪਾ ਕੇ ਬਹਿ ਗਿਆ ਵਾ। ਆ ਤੁਹਾਡਾ ਫਤਿਹ ਆਉਣ ਡਿਆ। ਇਹਨੇ ਜਦੋਂ ਆਪਾਂ ਕਿਤੇ ਆਉਣਾ ਨਾ ਬਾਹਰੋਂ, ਉਦੋਂ ਹੀ ਆਣ ਕੇ ਸਤਿ ਸ਼੍ਰੀ ਅਕਾਲ ਬੁਲਾਉਣੀ ਹੁੰਦੀ ਆ। ਫਤਿਹ, ਕੀ ਆਖਿਆ ਮੰਮਾ ਨੂੰ? ਸਤਿ ਸ਼੍ਰੀ ਅਕਾਲ ਬੁਲਾਈ। ਤੇ ਕਾਈਟ ਚੜਾਈ ਆ, ਆਪਾਂ ਬਾਹਰ ਗਏ ਸੀ। ਕਿੰਨੀਆਂ ਵਾ? ਹੋ, ਟੂ ਮੱਚ ਕਾਈਟ, ਬਹੁਤ ਕਾਈਟ ਫੜ ਲਈਆਂ ਤੁਸੀਂ। ਹਾਂ, ਓ ਭਾਬੀ, ਭਾਬੀ, ਹੈਪੀ ਲੋਹੜੀ।
ਹੈਪੀ ਲੋਹੜੀ ਬੀਬੀ।
ਓ ਗਾਣੇ ਵੀ ਬਹੁਤ ਲੱਗੇ ਆ, ਹਨਾ ਫਤਿਹ? ਕਿੰਨੇ ਕਿੰਨੇ ਗਾਣੇ ਚਲਾ ਲਏ ਲੋਕਾਂ ਨੇ ਆਪਣੇ ਆਪਣੇ ਕੋਠਿਆਂ ਤੇ। ਉਹ ਪਤੰਗ ਆ ਗਈ, ਮੈਂ ਫੜ ਕੇ ਆ ਗਿਆ ਪੁੱਤ। ਓਕੇ।
ਮੂੰਹ ਚ ਨਹੀਂ ਪਾਈ।
ਫਤਿਹਵੀਰ ਸਿੰਘ।
ਦੰਦ ਟੁੱਟ ਜਾਂਦੇ ਈ ਓ ਨਿੱਕੇ ਨਿੱਕੇ ਟੀਥ, ਠੀਕ ਆ?
ਛੋਟੇ ਛੋਟੇ ਟੀਥ ਟੁੱਟ ਜਾਤੇ।
ਇਹ ਟੀਥ ਟੁੱਟ ਜਾਣੇ।
ਫਤਿਹਵੀਰ ਸਿੰਘ, ਆਪਾਂ ਕਿੰਨੀਆਂ ਪਤੰਗਾਂ ਕਾਈਟ ਲੁੱਟ ਲਈਆਂ, ਹਨਾ?
ਫਤਿਹ ਨੇ ਸਾਰੀਆਂ ਲੁੱਟੀਆਂ। ਫਤਿਹ, ਕਿੰਨੀਆਂ ਲੁੱਟੀਆਂ?
ਸਾਰੀ।
ਸਾਰੀਆਂ। ਤੇ ਆਪਾਂ ਗਏ ਸੀ, ਤੁਸੀਂ
ਕਿੱਡੀ ਵੱਡੀ ਦੰਦ ਹੋ ਗਏ।
ਓਏ, ਕਿੱਡੇ ਵੱਡੇ ਦੰਦ ਹੋ ਗਏ ਮੁੰਡੇ ਦੇ। ਫਤਿਹ ਵੀ ਵੱਡਾ ਹੋ ਗਿਆ। ਇਹਨੂੰ ਕੋਈ ਗੱਲ ਹੋਵੇ, ਕਹਿੰਦਾ ਮੈਂ ਕੌਫੀ ਪੀ ਕੇ ਵੱਡਾ ਹੋ ਗਿਆ, ਮੰਮਾ ਮੈਨੂੰ ਦੱਸੋ।
ਹਾਂ।
ਕੌਫੀ ਪੀ ਕੇ ਵੱਡਾ ਹੋ ਜਾਣਾ। ਠੀਕ ਆ?
ਤੇ ਉੱਧਰ ਬੈਠੇ ਡੈਡੀ।
ਧਿਆਨ vlog.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੈਪੀ ਲੋਹੜੀ ਜੀ।
ਹੈਪੀ ਲੋਹੜੀ।
ਲਓ ਡੈਡੀ ਨੂੰ ਹੈਪੀ ਲੋਹੜੀ ਸਾਰਿਆਂ ਨੂੰ। ਵੇਖ ਲਓ।
ਸਾਬੀ ਦਾ ਧਿਆਨ ਤਾਂ ਹੀ ਆ, ਫੜਾਇਓ।
ਮੇਰਾ ਉਹ ਪਤੰਗਾਂ ਵੱਲ ਜ਼ਿਆਦਾ ਧਿਆਨ ਆ ਕਿਉਂਕਿ ਮਜ਼ਾ ਆਉਂਦਾ ਬੜਾ ਲੁੱਟਣ ਦਾ,
ਚੜਾਉਂਦਾ ਨਹੀਂ।
ਲੋਟੂ ਬਣਦਾ।
ਫੜਾਓ ਮੈਨੂੰ ਫੋਨ।
ਹਾਂ, ਹੈਪੀ ਲੋਹੜੀ ਜੀ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ।
ਆਹ ਵੇਖੋ ਮੂੰਹ ਧਿਆਨ। ਉਹ ਵੀ ਪੈਰਾਂ ਥੱਲੇ ਵੇਖਿਓ, ਫੇਰ ਕੋਈ ਆ ਗਈਆਂ ਈ।
ਤੇ ਸਾਰੇ ਚੜਾਉਣ ਡੇ ਆ ਕਾਈਟ ਤੇ ਸਾਡਾ ਅਰਸ਼ਦ ਆ ਗਿਆ, ਹਰਸ਼ਦ ਮੰਗਣ ਆ ਗਿਆ ਲੋਹੜੀ।
ਹਰਸ਼ਿਤ,
ਠੀਕ ਆ, ਅਰਸ਼ਦ ਤੇ ਨੇਹਾ ਮੰਗਣ ਆ ਗਏ ਲੋਹੜੀ।
ਹਰਸ਼ਿਤ ਕੀ ਲੈਣਾ ਮੈਂ?
ਅਰਸ਼ਦ ਨੂੰ ਲਿਆਈ ਇੱਧਰ ਫੜ ਕੇ।
ਭੱਜ ਗਈ, ਭੱਜ ਗਏ, ਭੱਜ ਗਈ।
ਨੇਹਾ ਲਿਆ ਹੁਣ ਗਾਣਾ ਸੁਣਾ ਪਹਿਲਾਂ।
ਫਤਿਹ, ਹਰਸ਼ਿਤ ਲੋਹੜੀ ਮੰਗਣ ਡਿਆ, ਤੁਸੀਂ ਲੋਹੜੀ ਮੰਗਣੀ ਨਹੀਂ?
ਲੋਹੜੀ ਆ, ਗਾਣਾ ਸੁਣਾ ਚੱਲਦਾ।
ਠੀਕ ਹੈ, ਚਲੋ ਠੀਕ ਹੈ, ਬਾਏ ਫਿਰ। ਮਿਲ ਗਏ ਪੈਸੇ ਤੇ ਜਾਂਦੀਆਂ ਅਗਲੀਆਂ। ਫਤਿਹ ਠੀਕ ਆ, ਤੁਸੀਂ ਵੀ ਜਾਣਾ ਲੋਹੜੀ ਮੰਗਣ?
ਲਫਾਫਾ ਤਾਂ ਲੋਹੜੀ ਦਾ
ਕੀ ਦਾ
ਮੈਂ ਕਿਹਾ ਤੁਸੀਂ ਆਪਣਾ ਮੇਰਾ ਲਫਾਫਾ ਤਾਂ ਦੇਣਾ।
ਨਹੀਂ ਲਫਾਫਾ ਤੇ ਦੋ ਮੂੰਹ ਲੋਹੜੀ ਨੂੰ ਇੱਧਰ ਮੂੰਹ ਕਰਕੇ ਕਿਉਂ?
ਤੁਸੀਂ ਮੇਰਾ ਲੋਹੜੀ ਜਿੰਨਾ ਤੱਕ ਬੋਲੀਏ ਨਾ ਉਹਨਾਂ ਤੱਕ ਨਹੀਂ ਮਿਲਦੀ,
ਚੱਲ ਇੱਧਰ ਆਣ ਕੇ ਦੱਸ,
ਹਨਾ ਫਤਿਹ?
ਚੱਲ ਦੱਸ ਗਾਣਾ।
ਮੈਂ ਭਾਈ ਲੋਹੜੀ ਤੇਰੀ ਜਿਵੇਂ ਜੋੜੀ।
ਹਾਂ ਅੱਗੇ ਮਾਈ ਕੌਣ ਹੈ ਪਹਿਲਾਂ ਦੱਸ, ਮਾਈ ਕੌਣ ਹੈ ਇੱਥੇ?
ਕਹਦੇ ਚਾਚੂ ਲੋਹੜੀ ਕਹਿ ਭੱਜ ਜਾਂਦਾ।
ਹੈ ਨਹੀਂ, ਹੈ ਨਹੀਂ। ਅੱਛਾ ਮੇਰੀ ਵੀ ਤਿਆਰੀ ਹੋ ਗਈ ਆ, ਮੈਂ ਕਿਹਾ ਚਲੋ ਲੋਹੜੀ ਮੰਗਣ ਚੱਲੀਏ।
ਵੀ ਤਿਆਰੀ ਹੁਣ ਲਿਫਾਫਾ ਫੜ ਲਿਆ ਤੇ ਆ ਇੱਧਰ ਹੋਰ ਗਰੁੱਪ ਆ ਗਿਆ।
ਤਾਂ ਇੱਧਰ ਕੁੜੀਆਂ ਆ ਗਈਆਂ ਲੋਹੜੀ ਮੰਗਣ, ਚਾਰ ਪੰਜ ਆਣੀਆਂ। ਮੈਂ ਵੀ ਤੁਹਾਡੇ ਨਾਲ ਚੱਲ ਜਾ।
ਗਰੁੱਪ ਸਾਬੀ ਨਾਲ ਚੱਲ ਜਾਓ, ਭਾਜੀ ਆਪਣੇ ਨੂੰ ਵੀ ਖੜੋ ਨਾਲ ਤੇ ਸ਼ਾਮਾਂ ਨੂੰ ਦੇਣੇ ਅੱਧੇ ਅੱਧੇ ਪੈਸੇ ਕਰਨੇ ਆ।
ਠੀਕ ਆ, ਅੱਧੇ ਤੇ ਪੈਸੇ ਕਰਨੇ, ਆਟਾ ਵੀ ਅੱਧਾ ਅੱਧਾ ਕਰਨਾ ਜੀ ਪੱਕਾ।
ਜਾਓ ਸਾਬੀ, ਚਲੋ ਜਾਓ,
ਚਲੋ ਠੀਕ ਆ ਪੁੱਤ, ਚੱਲ ਜਾ ਮੈਂ ਵੀ ਤੁਹਾਡੇ ਨਾਲ।
ਜਾਓ
ਕਿੱਦਾਂ ਗਾਣਾ ਗਾਉਣਾ ਪਹਿਲਾਂ?
ਲੋਹੜੀ ਜੀ ਲੋਹੜੀ ਜਿਵੇਂ
ਗਾਣਾ ਦੱਸ, ਗਾਣਾ ਗਾ ਤੂੰ ਵੀ, ਤੂੰ ਵੀ ਗਾ ਵੀ।
ਹਾਂ ਬਾਣਾ ਹੁੰਦਾ ਤੁਹਾਡੇ ਵਾਲਾ।
ਸਾਬੀ, ਜਾਓ ਨਾਲ ਇਹਨਾਂ ਦੇ ਨਾਲ, ਅੱਧੇ ਅੱਧੇ ਰਾਤ ਨੂੰ ਪੈਸੇ ਕਰ ਲਿਓ।
ਮੈਂ ਕਦੀ ਓਦਾਂ ਲੋਹੜੀ ਮੰਗਣ ਨਹੀਂ ਗਿਆ ਹਲੇ ਤੱਕ, ਇੱਕ ਵਾਰੀ ਗਿਆ ਸੀ ਮੈਂ, ਹੈਂ ਕਦੀ ਕਹਿ ਤਾ, ਕਦੀ ਨਹੀਂ ਗਿਆ, ਇੱਕੋ ਵਾਰੀ ਗਿਆ ਸੀ।
ਨਿੱਕੇ ਨੇ
ਸਾਡਾ ਨਿੱਕਾ ਬਾਪੂ ਜਿਹੜਾ ਹਨਾ, ਉਹਨੂੰ ਪਤਾ ਲੱਗ ਗਿਆ ਵੀ ਸਾਬੀ ਲੋਹੜੀ ਮੰਗਣ ਗਿਆ ਵਾ। ਉਹ ਗਿਆ ਮੇਰੇ ਪਿੱਛੇ, ਇੱਥੇ ਹੀ ਉਦੋਂ ਭਾਂਬੜੀ ਲੱਤਾਂ 'ਚ ਮਾਰਿਆ ਪੁਗਾੜਾ ਡੰਡਾ। ਬਾਹਰ ਤੋਂ ਬਾਅਦ 'ਚ ਨਹੀਂ ਮੈਂ ਕਦੀ ਵੀ ਲੋਹੜੀ ਮੰਗਣ ਗਿਆ। ਤੇ ਉਹ ਲੱਕੀ ਵੀਰ ਜਿਹੜਾ ਉਹ ਵੀ ਡਿਆ ਵਾ ਲੋਹੜੀ ਦਾ ਸਿਸਟਮ ਲਾਉਣ, ਪਤੰਗਾਂ ਫੜਨ।
ਓ ਲੱਕੀ ਵੀਰ ਲੋਕ ਗਿਆ ਜੀ। ਓਏ
ਆਹੋ
ਇਹ ਪਤੰਗਾ ਫੜਨ ਵੱਲ ਸਾਬੀ ਵਾਂਗੂ ਹੋਏ, ਚੜਾਉਣ ਵੱਲ ਘੱਟ।
ਹਾਂ ਆਹੋ, ਚੱਲ ਕੁੜੀਆਂ ਨੂੰ ਦੇ ਕੋਈ ਨਾ ਕੁਛ।
ਠੀਕ ਆ ਫਤਿਹ ਵੀਰ, ਤੁਸੀਂ ਲੋਹੜੀ ਮੰਗਣੀ? ਲਿਆ ਕੇ ਦਓ ਅੰਦਰੋਂ ਪੈਸੇ।
ਚੜ੍ਹਨ ਡਈਆਂ ਪਤੰਗਾਂ, ਵੀਡੀਓ ਬਣਾਉਣ ਗਏ ਤੁਹਾਨੂੰ ਪਤਾ ਹੀ ਆ, ਤੇ ਵੀਡੀਓ ਕਰਕੇ ਫਿਰ ਪਤੰਗਾਂ ਦਾ ਲੇਟ ਹੋ ਗਿਆ ਕੰਮ। ਚੜ੍ਹਨ ਡਈਆਂ, ਮੈਂ ਇੱਕ ਚੜਾ ਕੇ ਨਾਲੇ ਵਢਾ ਕੇ ਨਾਲੇ ਫੜ ਲਿਆਂਦੀ। ਤੇ ਪਤੰਗਾਂ ਨਾਲ ਮੁੰਡਿਆਂ ਦੀ ਲੋਹੜੀ ਤੇ ਬਾਕੀ ਚਲੋ ਅੱਧੇ ਹੁਣ। ਆਹ ਵੇਖੋ, ਇਹ ਨਾ ਸਾਡੇ ਪਿੰਡ ਮੇਲਾ ਲੱਗਦਾ ਵਾ ਤੇ ਉੱਥੇ ਇਹ ਵਾਲਾ ਪੰਘੂੜਾ ਜਿਹਾ ਹੁੰਦਾ ਵਾ, ਬਲੈਕ ਜਿਹਾ। ਉਹਦੇ ਵਿੱਚ ਇਹਨੂੰ ਛੱਡੀਏ ਨਾ ਤੇ ਚੀਕਾਂ ਮਾਰਦਾ ਵੀ ਮੈਂ ਨਹੀਂ ਵੜਨਾ ਵਿੱਚ। ਇੱਥੇ ਇਹਨੇ ਮੰਜੀ ਨੂੰ ਪੰਘੂੜਾ ਬਣਾਇਆ ਵਾ। ਆ ਵੇ।
ਏਦਾਂ ਏਦਾਂ ਏਦਾਂ।
ਸ਼ਰਾਰਤੀ ਅਨਸਰ, ਸ਼ਰਾਰਤੀ ਅਨਸਰ। ਅੱਜ ਪੁਲਿਸ ਬੰਦੇ ਫੜਨ ਡਈ ਆ ਗੱਟੂ ਡੋਰ ਵਾਲੇ। ਸਾਡਾ ਫਤਿਹ ਫੜ ਕੇ ਲੈ ਜਾਓ, ਪੁਲਿਸ ਨੇ ਆ ਜਾਣਾ। ਹੋਏ।
ਨਹੀਂ, ਉਹ ਗੰਦੀ ਪੋਟੀ ਆ ਜਾਣੀ।
ਹੋਏ।
ਪਿਛਾਲੋ ਪਿਛਾਲੋ।
ਕੀ ਬੋਲਣ ਡੇ ਸੀ?
ਮੰਮਾ ਕਹਿੰਦੀ ਕਿੰਨਾ ਟਾਈਮ ਹੋਇਆ ਸੋਈਏ?
ਨਹੀਂ ਸੋਣਾ ਪੁੱਤ ਹਲੇ।
ਨਹੀਂ?
ਹਾਂ।
ਕੀ ਕਰਨਾ?
ਹਲੇ ਮੈਂ ਇੱਧਰ ਡਿਆਂ ਕੰਮ ਕਰਨ।
ਨਹੀਂ ਸੋਣਾ।
ਨਹੀਂ ਵੀ, ਕਿੰਨਾ ਟਾਈਮ ਹੋਇਆ ਵਾ ਦੱਸ?
8 ਵੱਜ ਗਏ।
8 ਵੱਜ ਗਏ।
ਸੌਣ ਦਾ ਟਾਈਮ ਹੋਇਆ।
ਸੌਣ ਦਾ ਟਾਈਮ ਹੋਇਆ? ਨਹੀਂ ਪੁੱਤ, ਉਹ ਦੇਖ, ਤੂੰ ਸਟੂਲ ਵੀ ਸੁੱਟ ਦਿੱਤਾ ਤੇ ਆਪਣਾ ਜੈਕਟ ਵੀ ਥੱਲੇ ਸੁੱਟੀ ਆ। ਪੁੱਤ, ਤੁਸੀਂ ਥੱਲਿਓਂ ਚੁੱਕੋ ਉਹਨੂੰ।
ਨਹੀਂ, ਆ ਮੈਂ ਪਾ ਲਿਆ ਵਾਲੀ।
ਨਹੀਂ ਪੁੱਤ, ਉਹ ਵੇਖੋ ਥੱਲੇ ਪਈ।
ਆ।
ਹਾਂਜੀ।
ਦੇਖ ਨਹੀਂ।
Very good, thank you.
ਨਹੀਂ।
ਹਾਂਜੀ, thank you.
It's okay.
ਹਾਂਜੀ।
It's okay.
Okay ਪੁੱਤ।
Bye bye.
Bye bye. ਨੀਨੀ ਆ ਗਈ ਫਤਿਹ ਵੀਰ ਨੂੰ।
ਨਹੀਂ।
ਹਾਂਜੀ।
ਹੁਣ ਮੈਂ ਕਰਨਾ ਇੱਦਾਂ ਕਰਕੇ, ਮੈਂ ਇੱਦਾਂ ਕਰਕੇ ਕਰਨਾ ਫੇਰ।
ਕੀ ਬੋਲਣਾ?
ਸ਼ਬਦ।
ਕਿਹੜਾ ਸ਼ਬਦ ਦੱਸੋ, ਕਿਹੜਾ ਸ਼ਬਦ ਬੋਲਣਾ ਵਾ?
ਆ ਬੋਲਣਾ।
ਕਿਹੜਾ, ਆਹ ਵਾਲਾ?
ਨਹੀਂ, ਮੈਂ ਵੇਖਦਾ ਕਿ।
ਉੱਪਰ ਨਹੀਂ ਚੜਿਆ ਜਾਣ ਡਿਆ ਵਿਚਾਰੇ ਕੋਲ। ਕਿਹੜਾ ਸ਼ਬਦ ਬੋਲਣਾ?
ਆ ਵਾਲਾ।
ਆਹ ਵਾਲਾ?
ਹਾਂ।
ਚਲੋ ਠੀਕ ਆ।
ਨਹੀਂ, ਆ ਵਾਲਾ।
ਓਕੇ।
ਨਹੀਂ, ਇਹਨੂੰ ਨਹੀਂ, ਆ ਨਹੀਂ, ਆ ਨਹੀਂ, ਆ ਨਹੀਂ, ਆ ਯੈਸ ਬੋਲਾ।
ਓਕੇ।
ਨਹੀਂ।
ਨਹੀਂ, ਸਾਚਾ ਸਾਹਿਬ ਸਦ ਮਿਹਰਬਾਨ।
ਸੱਚ ਸਾਹਿਬ ਸਤ ਮਿਹਰਬਾਨ।
ਚਲੋ ਅੱਗੇ।
ਸੱਚ ਨਹੀਂ, ਵਾਹਿਗੁਰੂ ਬੋਲਣਾ।
ਚਲੋ ਵਾਹਿਗੁਰੂ ਬੋਲ ਲਓ।
ਸਤ ਨਹੀਂ, ਸਤਨਾਮ ਵਾਹਿਗੁਰੂ ਬੋਲਣਾ।
ਹਾਂਜੀ, ਸਤਿਨਾਮ ਵਾਹਿਗੁਰੂ ਹੀ ਬੋਲ ਲਓ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵੇਖ ਲਓ, ਬੱਚੇ ਨੂੰ ਜਿੱਧਰ ਨੂੰ ਲਾ ਦੋ ਉੱਧਰ ਨੂੰ ਲੱਗ ਜਾਂਦਾ। ਇੱਕ ਦਿਨ ਮੈਂ ਆਖਿਆ ਇਹਨਾਂ ਜੇ ਕਿਤਾਬਾਂ ਪੜ੍ਹੋਗੇ, ਕਿਤਾਬਾਂ ਪੜ੍ਹੂਗਾ। ਹੁਣ ਮੈਂ ਹਾਰਮੋਨੀਅਮ ਵਜਾਉਂਦਾ ਵਾਂ ਨਾ, ਰੋਜ਼ ਹੀ ਥੋੜ੍ਹਾ ਬਹੁਤਾ ਵਜਾਈਦਾ ਵਾ ਇੱਕ ਵੇਲੇ ਨਾਲ ਸ਼ਾਮ ਨੂੰ, ਅਤੇ ਰੋਜ਼ ਹੀ ਇਹਨੇ ਆਣ ਕੇ ਮੇਰੇ ਲਾਗੇ ਬਹਿ ਜਾਣਾ ਵਾ ਅਤੇ ਰੋਜ਼ ਹੀ ਪੁੱਛਣਾ, ਪਾਪਾ ਇਹ ਕਿੱਦਾਂ, ਇਹ ਕਿੱਦਾਂ। ਤੇ ਵੀਰ ਕੀ
ਮੇਰੀ ਸਹੇਲੀ ਤਾਂ ਬਤਾ।
ਕੀ ਇੱਧਰ ਨੂੰ ਦੱਸੀ, ਇੱਧਰ ਨੂੰ ਮੂੰਹ ਕਰਕੇ ਦੱਸ।
ਮੰਮਾ ਨੂੰ ਜਿੱਦਾਂ ਦੱਸਣ ਡਿਆ ਉਦਾਂ
ਜਿੱਦਾਂ ਮੰਮਾ ਨੂੰ ਦੱਸਣ ਡਿਆ ਉਦਾਂ ਦੱਸ ਫਤਿਹ ਵੀਰ।
ਨਹੀਂ ਪਾਪਾ ਤਾਂ ਪਤਾ ਆ ਦੇਖੋ ਨਾ, ਵਾ ਬੋਲਟ ਲੈਂਦਾ ਆ ਵਾਲਾ।
ਨਹੀਂ ਨਹੀਂ, ਜਿੱਦਾਂ ਕਿ ਮੰਮਾ ਨੂੰ।
ਜਿਹੜੀ ਤੂੰ ਫਤਿਹ ਵੀਰ ਅੱਗੇ ਕੀ ਗੱਲ ਕਹਿਣ ਡਿਆ ਸੀ?
ਆ ਇੱਕ ਬੋਲਟ ਇੱਦਾਂ ਤੋਂ।
ਠੀਕ ਆ, ਚਲੋ ਮੈਂ ਲੈ ਲਈ ਵੀਡੀਓ। ਓਕੇ, ਹੁਣ ਮੈਨੂੰ ਦੱਸੋ ਤੁਸੀਂ ਕੀ ਕਹਿਣ ਡੇ ਪਹਿਲਾਂ?
ਮੇਰੀ ਸਹੇਲੀ ਦਾ ਪਤਾ।
ਮੇਰੀ ਸਹੇਲੀ।
ਆ ਵੇਖ ਲੋ ਕੀ ਕਹਿਣ ਡੇ ਆ। ਆਪੇ ਹੀ, ਮਤਲਬ ਇਹਨੂੰ ਆਪਾਂ ਨਹੀਂ ਕਹਿਣ ਡਏ, ਆਪੇ ਆਪਣੀ ਮਾਂ ਨੂੰ ਕਹਿੰਦਾ, ਮੰਮਾ ਮੇਰੀ ਸਹੇਲੀ ਦਾ ਪਤਾ।
ਮੰਮਾ ਮੇਰੇ ਆਪੇ।
ਤੇ ਇਹਨੇ ਖਾਣੀ ਹੁਣ ਕੁੱਟ, ਦਿਗੜ ਦਿਗੜ ਬਹੁਤ ਹੋਣੀ ਓ।
ਕਰਾਉਂਦੇ ਪਾਪਾ ਮੰਮਾ।
ਕੀ?
ਤੈਨੂੰ ਪਤਾ ਮੈਨੂੰ ਨਹੀਂ ਲੈ ਕੇ ਜਾਂਦੇ ਪਾਪਾ।
ਇੱਕ ਤੇ ਜਿਹੜੀ ਆਪਾਂ ਫੋਟੋ ਖਿਚਾਈ ਹੋਵੇ ਨਾ, ਉਹ ਵੇਖ ਲੈਂਦਾ ਵਾ ਤੇ ਉਹਦੇ ਵਿੱਚ ਹੀ ਕਹਿ ਦਿੰਦਾ, ਮੰਮਾ ਤੇ ਪਾਪਾ ਚ ਇਕੱਲੇ ਚਲ ਗਏ, ਮੈਨੂੰ ਨਹੀਂ ਲੈ ਕੇ ਗਏ।
ਆਉਂਦੇ ਆ ਦੇਖੋ।
ਮੈਨੂੰ ਨਹੀਂ ਲੈ ਕੇ ਜਾਂਦੇ। ਠੀਕ।